ਪਿਛਲੀ ਸ਼ਾਮ ਸਮਰਾਲਾ ਦੇ ਇੱਕ ਪ੍ਰਵਾਸੀ ਮਜ਼ਦੂਰ ਨੇ ਆਪਣੇ ਘਰਵਾਲੀ ਨਾਲ ਘਰੇਲੂ ਕਲੇਸ਼ ਤੋਂ ਦੁਖੀ ਹੋ ਕੇ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਮ੍ਰਿਤਕ ਪ੍ਰਵਾਸੀ ਮਜ਼ਦੂਰ ਦੀ ਪਹਿਚਾਣ ਕਰਨ ਨਿਵਾਸੀ ਹਰਿਆਣਾ ਵਜੋਂ ਹੋਈ। ਮ੍ਰਿਤਕ ਕਰਨ ਸਮਰਾਲਾ ਦੇ ਇੱਕ ਫੂਡ ਕੈਫੇ ਵਿੱਚ ਕੰਮ ਕਰਦਾ ਸੀ ਅਤੇ ਦੁਪਹਿਰ ਨੂੰ ਰੋਟੀ ਖਾਣ ਲਈ ਆਪਣੇ ਕਮਰੇ ਵਿੱਚ ਗਿਆ ਅਤੇ ਉਸ ਤੋਂ ਬਾਅਦ ਕੰਮ ਤੇ ਵਾਪਿਸ ਨਹੀਂ ਆਇਆ। ਜਦੋਂ ਉਸ ਦੇ ਨਾਲ ਦੇ ਸਾਥੀਆਂ ਨੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਪ੍ਰਵਾਸੀ ਮਜ਼ਦੂਰ ਨੇ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਇਸ ਤੋਂ ਬਾਅਦ ਤੁਰੰਤ ਇਸ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ। ਸਮਰਾਲਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਥੱਲੇ ਲਾ ਕੇ ਹਸਪਤਾਲ ਪਹੁੰਚਾਇਆ ਤੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ, ਮੈਂ ਡਾਕਟਰ ਦਵਿੰਦਰ ਕੁਮਾਰ, ਮੈਡੀਕਲ ਅਫਸਰ, ਸਰਕਾਰੀ ਹਸਪਤਾਲ ਸਮਰਾਲਾ ਤੋਂ।
ਸਰ, ਇੱਕ ਸੁਸਾਈਡ ਕੇਸ ਆਇਆ, ਕੀ ਮਾਮਲਾ?
ਹਾਂਜੀ, ਇੱਕ ਪੇਸ਼ੈਂਟ ਲਿਆਂਦਾ ਗਿਆ ਹੈ ਪੁਲਿਸ, ਡੈੱਡ ਬੋਡੀ ਲਿਆਂਦੀ ਗਈ ਹੈ ਪੁਲਿਸ ਵੱਲੋਂ। ਕਰਨ ਨਾਮ ਦਾ ਬੰਦਾ ਹੈ ਤੇ 24 ਸਾਲ ਉਮਰ ਹੈ ਇਹਦੀ ਤੇ ਵਾਲਮੀਕੀ ਮੰਦਿਰ ਦੇ ਕੋਲ ਰਹਿੰਦਾ ਹੈ ਕਿਤੇ ਤੇ ਹੈਂਗਿੰਗ ਕੀਤੀ ਇਹਨੇ, ਮਤਲਬ ਫਾਹਾ ਲਾਇਆ।
ਕਿੰਨੇ ਕੁ ਵਜੇ ਦਾ ਵਾਕਿਆ ਲੱਗ ਰਿਹਾ ਹੈ?
ਇਹ ਜੋ ਇਹਨਾਂ ਨੇ ਦੱਸਿਆ ਹੈ, ਹੁਣ ਤਾਜ਼ਾ ਹੀ ਕੀਤਾ ਹੈ।
ਸਰ, ਕਿੰਨੀ ਏਜ ਦੱਸੀ ਸੀ?
ਇਹਦੀ ਅਰਾਊਂਡ 24 ਸਾਲ ਉਮਰ ਹੈ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਸਰ, ਸੁਸਾਈਡ ਵਾਲਾ ਇੱਕ ਕੇਸ ਹੈਗਾ, ਕੀ ਹੈਗਾ?
ਸਰ, ਮੁੰਡਾ ਕੈਫੇ 'ਚ ਕੰਮ ਕਰਦਾ ਸੀਗਾ, 2-3 ਮਹੀਨੇ ਹੋ ਗਏ ਸਾਡੇ ਕੋਲ ਲੱਗੇ ਨੂੰ ਤੇ ਇਹਦੀ ਮਿਸੀ ਨਾਲ ਡਿਸਪਿਊਟ ਚੱਲਦਾ, ਕਾਫੀ ਦਾ ਝਗੜਾ ਚੱਲਦਾ ਸੀਗਾ। 3 ਕੁ ਦਿਨ ਹੋਏ ਸਾਨੂੰ ਛੱਡ ਕੇ ਆਪਣੀ ਘਰ ਵਾਲੀ ਨੂੰ ਇਹ। ਤੇ ਉੱਥੇ ਆ ਕੇ ਬਸ ਗੱਲਬਾਤ ਕਰਦਾ, ਕੰਮ ਤਾਂ ਘਰੇ ਕਰਦਾ ਸੀ, ਘੱਟ ਕਰਦਾ ਸੀਗਾ, ਗੱਲਾਂ ਬਾਤਾਂ ਲੜਾਈ ਝਗੜੇ ਕਰਦਾ ਰਹਿੰਦਾ ਸੀਗਾ। ਵੀ ਸਮਝਾਇਆ ਭਾਈ ਰਹਿਣ ਦੇ, ਪਰਿਵਾਰ ਦਾ ਤੇਰਾ ਪਰਿਵਾਰ ਨੂੰ ਸਹੀ ਤਰੀਕੇ ਨਾਲ ਹੈਂਡਲ ਕਰ ਲਾ ਆਪਣੇ ਨੂੰ। ਤੇ ਅੱਗੇ ਪਤਾ ਲੱਗਿਆ ਵੀ ਇਹਨੇ ਸੀ।
ਕਿੰਨੇ ਕੁ ਵਜੇ ਦੀ ਘਟਨਾ ਜੀ, ਤੁਹਾਨੂੰ ਕਦੋਂ ਪਤਾ?
ਕੋਈ ਮੈਨੂੰ ਚੱਕ ਕੇ ਪਤਾ ਲੱਗੇ 4:15, ਸਾਢੇ ਲਗਭਗ।
ਕਿੰਨੀ ਕੀ ਉਮਰ ਲੱਗਦੀ ਹੈ ਜੀ ਮੁੰਡੇ ਦੀ?
ਹੈਗੀ ਹੈ ਕੋਈ 25 ਸਾਲ ਦੀ।
ਕੀ ਨਾਮ ਕੀ ਹੈ ਇਹਦਾ ਜੀ?
ਇਹਦਾ ਕਰ
ਇਹ ਸਰ ਉਹਦੇ ਇਕੱਲਾ ਰਹਿ ਰਿਹਾ ਸੀਗਾ ਜਾਂ ਪਰਿਵਾਰ?
ਪਹਿਲਾਂ ਪਰਿਵਾਰ ਦਾ ਰਹਿੰਦਾ ਸੀਗਾ, ਹੁਣ 3-4 ਦਿਨ ਹੋ ਗਏ ਛੱਡ ਗਿਆ ਘਰ ਵਾਲੀ ਆਪਣੀ ਨੂੰ। ਤੇ ਅੱਜ ਕਹਿੰਦੇ ਹੁਣ ਤੇ ਗੱਲ ਹੋਈ ਇਹਦੇ ਨਾਲ ਘਰ ਵਾਲਿਆਂ ਨਾਲ, ਪਰ ਦੇਖਦੇ ਹੁਣ ਕੀ ਕਹਿੰਦੇ ਅੱਗੇ ਗੱਲ।
ਪਿਛੋਕੜ ਕਿੱਥੇ ਦਾ ਹੈਗਾ ਜੀ?
ਹਰਿਆਣਾ ਦੱਸਦੇ ਆ ਜੀ।
ਤੁਸੀਂ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰ ਲਈ, ਦੱਸ?
ਹੋਊਗੀ, ਹੁਣ ਦੇਖਦੇ ਹਾਂ ਜੀ। ਪਹਿਲਾਂ ਤਾਂ ਕੁੜੀ ਇੱਥੇ ਜਾਂਦੀ ਸੀ, ਲੱਗ ਜਾਂਦੀ ਸੀ ਘਰ ਗਈ ਸੀ।
ਮੇਰਾ ਨਾਮ ਅਵਤਾਰ ਐਸਆਈ ਥਾਣੇ ਸਮਰਾਲੇ ਦੇ।
ਕੀ ਮਾਮਲਾ ਜੀ ਜਿਹੜਾ ਸੁਸਾਈਡ ਦਾ ਹੈ?
ਇਹ ਕੈਫੇ 'ਚ ਲੜਕਾ ਕੰਮ ਕਰਦਾ ਸੀ, ਇਹਦੀ ਉਮਰ ਕਰੀਬ 24 ਸਾਲ ਹੈ, ਕਰਨੀ ਦਾ ਨਾਂ ਹੈ। ਇਹ ਇੱਥੇ ਕਿਰਾਏ ਤੇ ਇਹ ਆਪਣੇ ਰਹਿੰਦਾ ਸੀਗਾ ਜੀ। ਤੇ ਜਦੋਂ ਸਾਨੂੰ ਅੱਜ ਪਤਾ ਲੱਗਿਆ, ਅਸੀਂ ਮੌਕੇ ਤੇ ਗਏ ਸੀਗੇ ਜੀ। ਇਹਨੇ ਹੈਂਗਿੰਗ ਹੋਇਆ ਸੀ, ਫਾਹਾ ਲਿਆ ਵਾ ਸੀਗਾ ਜੀ। ਤੇ ਅਸੀਂ ਜਾ ਕੇ ਮੌਕੇ ਤੇ ਇਹਨੂੰ ਲਾਹਿਆ ਜੀ। ਅਸੀਂ ਹੁਣ ਇਹਨੂੰ ਮੋਰਚੇ 'ਚ ਇਹਦੀ ਡੈੱਡ ਬੋਡੀ ਰਖਾ ਦਿੱਤੀ ਹੈ ਤੇ ਜਿਹੜੀ ਹੁਣ ਕਾਰਵਾਈ ਆ ਬਣਦੀ ਆ, ਉਹ ਅਸੀਂ ਕਰਾਂਗੇ ਜੀ।
ਸਰ, ਪਤਾ ਲੱਗਿਆ ਵੀ ਕੀ ਕਾਰਨ ਹੋ?
ਨਹੀਂ, ਹਲੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ।
ਸਰ, ਕਿੱਥੇ ਦਾ ਪਿਛੋਕੜ ਕਿੱਥੇ ਦਾ ਇਹਦਾ?
ਇਹ ਹਰਿਆਣੇ ਦਾ ਜੀ ਇਹ।
ਇਹ ਇਕੱਲਾ ਹੀ ਰਹਿ ਰਿਹਾ ਸੀ ਇੱਥੇ?
ਇਕੱਲਾ ਹੀ ਰਹਿੰਦਾ ਜੀ, ਹਾਂਜੀ। ਇਹ ਪਹਿਲਾਂ ਇਹਦੀ ਵਾਈਫ ਨਾਲ ਝਗੜਾ ਚੱਲਦਾ ਜੀ ਤੇ
ਉਸ ਹੋਈ ਇਹਨਾਂ ਦੇ ਪਰਿਵਾਰ ਨਾਲ ਕਿਸ ਨਾਲ ਗੱਲਬਾਤ?
ਨਾ, ਸਾਡੇ ਹਲੇ ਕੋਈ ਗੱਲਬਾਤ ਨਹੀਂ ਹੋਈ, ਤਾਂ ਸਿਰਫ ਆ 4 ਕੁ ਵਜੇ ਦਾ ਵਾਕਿਆ ਹੈ। ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।